ਤਿਲਕਣ। ਹੁਣ ਤੁਸੀਂ ਸੁਣੋਗੇ ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦਾ ਨੌਵਾਂ ਨਾਵਲ ਮੇਰੀ ਆਵਾਜ਼ ਵਿੱਚ। ਇਸ ਤੋਂ ਪਹਿਲਾਂ ਉਹ 8 ਨਾਵਲ ਬਾਬਰੋਲਿਆਂ ਦੇ ਨਾਂ, ਸਾਂਝਾ ਦੁੱਖ, ਪਾਰ ਬਣਾਏ ਆਲ੍ਹਣੇ, ਗਿਰਵੀ ਹੋਏ ਮਨ, ਦਰਖਤੋਂ ਟੁੱਟੇ ਪੱਤੇ, ਸੁਲਗਦੀ ਅੱਗ, ਲਾਲ ਲਕੀਰੋਂ ਪਾਰ ਤੇ ਤਲਵਾਰ ਦੀ ਧਾਰ ਆਪਣੇ ਪਾਠਕਾਂ ਨੂੰ ਦੇ ਚੁੱਕੇ ਨੇ। ਇਸ ਦੇ ਨਾਲ ਹੀ ਉਹ ਹੁਣ ਤੱਕ 2 ਕਾਵਿ ਸੰਗ੍ਰਹਿ, ਰਾਤ ਦੀ ਕੁੱਖ ਤੇ ਖਾਮੋਸ਼ੀ, ਇੱਕ ਕਾਵਿ ਵਿਸ਼ਲੇਸ਼ਣ, ਅਦਬ ਸੁਨੇਹੇ ਤੇ ਅੰਗਰੇਜ਼ੀ ਵਿੱਚ The Ultimatum Freedom, Guru Message, Guru Nanak in His Own Words, A Self Portrait, Bhagat Kabir, Who Does Live Within, Incense of Bani of Guru Nanak Sahib Volume 1 ਅਤੇ Incense of Bani Guru Nanak Sahib Volume 2 ਵੀ ਆਪਣੇ ਪਾਠਕਾਂ ਨੂੰ ਦੇ ਚੁੱਕੇ ਨੇ। ਤਿਲਕਣ ਨਾਵਲ ਨੂੰ ਉਹਨਾਂ ਨੇ ਆਪਣੇ ਪਾਲਣਹਾਰੇ ਗਿਆਨੀ ਜੋਗਿੰਦਰ ਸਿੰਘ ਤੇ ਸ਼੍ਰੀਮਤੀ ਅਮਰ ਕੌਰ ਨੂੰ ਸਮਰਪਿਤ ਕੀਤਾ ਹੈ। ਇਸ ਨਾਵਲ ਦੇ ਪ੍ਰਕਾਸ਼ਕ ਨੇ ਆਟਮ ਆਰਟਸ, 31 Virk Bagh Colony, Saifudipur, near Punjabi University, Patiala. Novel Tilkan ਬਾਰੇ ਗੁਰਦੀਪ ਸਿੰਘ ਨਕਸ਼ਦੀਪ ਦਾ ਕਹਿਣਾ ਹੈ ਕਿ ਇਹ ਨਾਵਲ ਮੇਰਾ ਨੌਵਾਂ ਨਾਵਲ ਹੈ, ਜਿਸ ਦੀ ਕਹਾਣੀ ਇੱਕ ਭਾਰਤ ਤੋਂ ਅਮਰੀਕਾ ਵਿੱਚ ਵਸੀ ਦੂਜੀ ਪੀੜ੍ਹੀ ਦੇ ਬੁਢਾਪੇ ਬਾਰੇ ਤੇ ਦੂਸਰੇ ਇੱਕ ਅਮਰੀਕਨਾਂ ਦੇ ਬੁਢਾਪੇ ਬਾਰੇ ਹੈ। ਸਮੁੱਚੇ ਤੌਰ ਤੇ ਨਾਵਲ ਅਤੀਤ ਅਤੇ ਅੱਜ ਵਿੱਚ ਉਲਝਿਆਂ ਹੋਇਆਂ ਦੀ ਕਥਾ ਹੈ। ਇਸ ਵਿੱਚ ਕਿਸੇ ਇੱਕ ਨੁਕਤੇ ਨੂੰ ਖਾਸ ਤੌਰ ਤੇ ਨਹੀਂ ਲਿਆ ਗਿਆ ਅਤੇ ਇਹ ਨਾਵਲ ਕੋਈ ਇੱਕ ਵਿਸ਼ੇ ਤੀਕ ਸੀਮਤ ਵੀ ਨਹੀਂ ਹੈ। ਬੁਢਾਪਾ ਸਭ ਉੱਤੇ ਆਉਂਦਾ ਹੈ, ਪਰ ਹਾਲਾਤ ਬਦਲਣ ਦੇ ਨਾਲ-ਨਾਲ ਬੁਢਾਪੇ ਵਿੱਚ ਦਰਪੇਸ਼ ਸਮੱਸਿਆਵਾਂ ਗੁੰਝਲਦਾਰ ਹੁੰਦੀਆਂ ਚਲੀਆਂ ਜਾਂਦੀਆਂ ਨੇ। ਗੁਰਬਾਣੀ ਵਿੱਚ ਮੌਤ ਵਾਂਗ ਮਨੁੱਖ ਨੂੰ ਬੁਢਾਪੇ ਬਾਰੇ ਵੀ ਚੇਤੇ ਕਰਵਾਇਆ ਜਾਂਦਾ ਹੈ ਤਾਂ ਕਿ ਮਨੁੱਖ ਸਮਝ ਸਕੇ ਕਿ ਸਭ ਕੁਝ ਬਦਲਣ ਦੀ ਧਾਰਾ ਅਧੀਨ ਹੈ। ਜਿਹੜਾ ਮਨੁੱਖ ਆਪਣੀ ਜ਼ਿੰਦਗੀ ਵਿੱਚ ਆਪਣੇ ਮਨ ਮਗਰ ਲੱਗ ਕੇ ਕੁਰਾਹੇ ਪੈ ਕੇ ਜੁਰਮ ਕਰਦਾ ਹੈ, ਉਹ ਜੇ ਥੋੜ੍ਹੀ ਬਹੁਤੀ ਚੇਤਨਤਾ ਰੱਖਦਾ ਹੋਵੇ, ਉਸ ਲਈ ਉਹ ਜੁਰਮ ਇੱਕ ਅਜਿਹਾ ਭਾਰ ਬਣ ਜਾਂਦੇ ਨੇ ਕਿ ਉਹ ਉਹਨਾਂ ਨੂੰ ਲਾਹ ਕੇ ਜਿਉਣ ਦਾ ਇੱਛੁਕ ਹੋ ਜਾਂਦਾ ਹੈ। ਪਰ ਇਹ ਜ਼ਰੂਰੀ ਨਹੀਂ ਕਿ ਉਹ ਜੁਰਮ ਦਾ ਇਕਬਾਲ ਮਨੁੱਖ ਨੂੰ ਮਾਨਸਿਕ ਤਣਾਅ ਤੋਂ ਖਲਾਸੀ ਦਿਵਾ ਸਕੇ। ਇਹ ਵੀ ਇੱਕ ਤੱਥ ਹੈ ਕਿ ਜੁਰਮ ਸਿਰਫ ਅਨਪੜ੍ਹ ਗਵਾਰ ਜਾਂ ਘੱਟ ਵਿੱਦਿਆ ਵਾਲੇ ਹੀ ਨਹੀਂ ਕਰਦੇ, ਬਲਕਿ ਭਲੇ ਚੰਗੇ ਪੜ੍ਹੇ ਲਿਖੇ ਉਹ ਲੋਕ ਜੋ ਚੰਗੇ ਅਹੁਦਿਆਂ ਉੱਤੇ ਰਹਿੰਦੇ ਹਨ, ਫਿਰ ਵੀ ਜੁਰਮ ਕਰਦੇ ਚਲੇ ਜਾਂਦੇ ਨੇ। ਜੁਰਮ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ, ਜਿਵੇਂ ਰਿਸ਼ਵਤਖੋਰੀ, ਧੱਕਾ, ਮੌਕਾ ਪ੍ਰਸਤੀ, ਲਾਲਚ, ਕ੍ਰੋਧ ਅਤੇ ਕਿਸੇ ਵੀ ਕਿਸਮ ਦਾ ਸ਼ੋਸ਼ਣ।
ਕਤਲ ਨੂੰ ਹੀ ਸਭ ਤੋਂ ਵੱਡਾ ਗੁਨਾਹ ਮੰਨਿਆ ਜਾਂਦਾ ਹੈ, ਪਰ ਮੇਰੀ ਜਾਂਚ ਕਿਸੇ ਔਰਤ ਦਾ ਕਿਸੇ ਵੀ ਹਾਲਤ ਵਿੱਚ ਬਲਾਤਕਾਰ ਓਡਾ ਵੱਡਾ ਹੀ ਜੁਰਮ ਹੈ। ਭਾਵੇਂ ਕਈ ਲੋਕ ਮੇਰੇ ਨਾਲ ਨਾ ਵੀ ਸਹਿਮਤ ਹੋਣ, ਕਿਉਂਕਿ ਜਿਸ ਮਾਨਸਿਕ ਅਵਸਥਾ ਵਿੱਚੋਂ ਬਲਾਤਕਾਰ ਤੋਂ ਬਾਅਦ ਔਰਤ ਨਿਕਲਦੀ ਹੈ, ਉਹ ਬੜੀ ਅਸਹਿ ਹੁੰਦੀ ਹੈ। ਇਸ ਨਾਵਲ ਦਾ ਪਾਤਰ ਰੌਨ ਬਲਾਤਕਾਰ ਨੂੰ ਬਹੁਤ ਬੁਰਾ ਮੰਨਦਾ ਹੈ, ਪਰ ਕਿਸੇ ਦੀ ਗਰੀਬੀ ਤੋਂ ਲਾਭ ਉਠਾਉਂਦਿਆਂ ਘਿਨਾਉਣੇ ਜੁਰਮ ਕਰਨ ਬਾਰੇ ਉਹ ਚੁੱਪ ਹੀ ਨਹੀਂ, ਬਲਕਿ ਆਪਣੇ ਕੀਤੇ ਜੁਰਮ ਨੂੰ ਉਹ ਜਾਇਜ਼ ਠਹਿਰਾਉਂਦਾ ਹੈ। ਦਰਅਸਲ ਗੁਨਾਹ ਗੁਨਾਹ ਹੁੰਦਾ ਹੈ। ਇਸ ਨਾਵਲ ਦਾ ਦੂਸਰਾ ਪਾਤਰ ਬਲਰਾਜ ਵੀ ਗੁਨਾਹ ਕਰਦਾ ਹੈ। ਉਹਦਾ ਕਿਸੇ ਜੁਰਮ ਦਾ ਇਕਬਾਲ ਸੁਣ ਕੇ ਵੀ ਚੁੱਪ ਰਹਿਣਾ, ਇਹ ਸੋਚ ਕੇ ਕਿ ਚਲੋ ਜੋ ਵੀ ਹੋ ਗਿਆ ਸੋ ਹੋ ਗਿਆ, ਵੀ ਇੱਕ ਗੁਨਾਹ ਹੀ ਹੈ। ਗੁਨਾਹ ਕਦੇ ਵੀ ਹੋਵੇ, ਇਤਿਹਾਸ ਵਿੱਚ, ਹੁਣ ਵਿੱਚ ਜਾਂ ਭਵਿੱਖ ਵਿੱਚ, ਇਸ ਨੂੰ ਨੰਗਾ ਕਰਨਾ ਬਹੁਤ ਜ਼ਰੂਰੀ ਹੈ। ਇਸ ਨਾਵਲ ਵਿੱਚ ਇੱਕ ਤੱਥ ਬੁਢਾਪਾ ਤੇ ਉਸ ਦੇ ਆਲੇ ਦੁਆਲੇ ਪਸਰੀ ਇਕੱਲ ਬਾਰੇ ਵੀ ਹੈ। ਪੱਛਮ ਵੱਲ ਨਰਸਿੰਗ ਹੋਮ ਵਿੱਚ ਬਹੁਤ ਲੋਕ ਇਸ ਇਕੱਲ ਅਤੇ ਬੇਗਾਨਗੀ ਹੰਢਾਉਂਦੇ ਹੋਏ ਹੀ ਦਮ ਤੋੜ ਦਿੰਦੇ ਨੇ, ਜੋ ਕਿ ਅੱਜਕੱਲ੍ਹ ਸਾਡੇ ਦੇਸ਼ ਵਿੱਚ ਵੀ ਹੋਣਾ ਸ਼ੁਰੂ ਹੋ ਚੁੱਕਿਆ ਹੈ। ਇਸ ਨੁਕਤੇ ਨੂੰ ਵੀ ਇਸ ਨਾਵਲ ਵਿੱਚ ਅਹਿਮੀਅਤ ਦਿੱਤੀ ਗਈ ਹੈ। ਚੰਗੇ ਸਮਾਜ ਵਿੱਚ ਜੁਰਮ ਘੱਟ ਹੀ ਹੋਇਆ ਕਰਦੇ ਨੇ, ਪਰ ਸਿਰਫ ਸਮਾਜ ਵਿੱਚ ਇਖਲਾਕ ਪੈਦਾ ਕਰਨ ਲਈ ਚੰਗੀ ਵਿੱਦਿਆ ਤੇ ਬੱਚਿਆਂ ਦਾ ਨੈਤਿਕਤਾ ਨਾਲ ਭਰਿਆ ਪਾਲਣ ਪੋਸ਼ਣ ਸਮਾਜ ਨੂੰ ਜੁਰਮ ਦੀ ਦਲਦਲ ਤੋਂ ਬਚਾ ਸਕਦਾ ਹੈ। ਪਰ ਫਿਰ ਵੀ ਕਈ ਜੁਰਮ ਮਨੋਵਿਗਿਆਨਕ ਪਰਿਸਥਿਤੀਆਂ ਦੀ ਉਪਜ ਵੀ ਹੋਇਆ ਕਰਦੇ ਨੇ ਅਤੇ ਸਮਾਜ ਦੇ ਆਗੂ, ਬੁੱਧੀਵਾਨ ਤੇ ਕਲਾਕਾਰ ਇਸ ਪ੍ਰਸੰਗ ਵਿੱਚ ਬਹੁਤ ਸਹਾਈ ਹੋ ਸਕਦੇ ਨੇ। ਮੈਨੂੰ ਉਮੀਦ ਹੈ ਕਿ ਪਾਠਕ ਇਸ ਨਾਵਲ ਵਿਚਲੀ ਕਹਾਣੀ ਪਿੱਛੇ ਆਪਣੇ ਸਮਾਜ ਦੀਆਂ ਦਰਪੇਸ਼ ਸਮੱਸਿਆਵਾਂ ਜੋ ਨੇ ਜਾਂ ਜੋ ਹੋ ਸਕਦੀਆਂ ਨੇ ਬਾਰੇ ਚੇਤਨ ਹੋਣਗੇ ਅਤੇ ਆਪਣੇ ਸਮਾਜ ਨੂੰ ਹੋਰ ਨਿਖਾਰਨਗੇ।